ਇਹ ਨਾ ਸੋਚੋ ਵੀ ਆਪਾਂ ਕੋਈ ਵੀਹ ਲੀਟਰ ਵਾਲੀ ਮੱਝ ਤੋਂ ਸਟਾਰਟ ਕਰਨਾ ਜਾਂ ਅਠਾਰਾਂ ਵਾਲੀ ਤੋਂ ਕਰਨਾ। ਸਾਰਿਆਂ ਨਾਲੋਂ ਪਹਿਲਾਂ ਚਾਹੇ ਆਪਣੇ ਲਵੇ ਘਰੇ ਦਸ ਲੀਟਰ ਵਾਲੀਆਂ ਨੇ, ਬਾਰਾਂ ਲੀਟਰ ਵਾਲੀਆਂ ਨੇ, ਆਪਾਂ ਉਹ ਤੋਂ ਵਧੀਆ ਬਰੀਡ ਤਿਆਰ ਕਰ ਸਕਦੇ ਹਾਂ ਭਰਾਵੋ, ਜਾਣੀ ਕਰਤੇ ਹੋਣਗੇ। ਆਏ ਸਾਲ ਦੇ ਮੈਂ ਦਸ ਤੋਂ ਬਾਰਾਂ ਪਸ਼ੂ ਸੇਲ ਕਰਦਾ ਜੀ ਵੱਡੇ, ਜਿਹੜੇ ਘੱਟੋ ਘੱਟ ਪੰਦਰਾਂ ਤੋਂ ਸੋਲਾਂ ਲੱਖ ਦੇ ਵਿੱਚ ਸੇਲ ਹੁੰਦੇ। ਜਿਹੜਾ ਇਹ ਆਪਣਾ ਧੰਦਾ ਬਾਈ ਖੇਤੀਬਾੜੀ ਦੇ ਨਾਲ, ਮਜ਼ਦੂਰੀ ਦੇ ਨਾਲ ਬਹੁਤ ਵਧੀਆ ਧੰਦਾ ਬਾਈ। ਤੇ ਜਦੋਂ ਆਪਾਂ ਇਹ ਸਟਾਰਟਿੰਗ ਦੇ ਵਿੱਚ ਦੇਖੋ ਸਾਲ ਦੋ ਸਾਲ ਹਰ ਇੱਕ ਭਰਾ ਨੂੰ ਦਿੱਕਤ ਜ਼ਰੂਰ ਆਉਂਦੀ ਹੈਗੀ, ਕਿਉਂ ਜਦੋਂ ਆਪਣਾ ਦੋ ਤਿੰਨ ਕੁ ਸਾਲ ਦੇ ਵਿੱਚ ਤਜਰਬਾ ਆ ਜਾਂਦਾ ਹੈਗਾ ਦੇਖੋ ਭਰਾ, ਫਿਰ ਇਹ ਕੋਈ ਬਹੁਤਾ ਵੱਡਾ ਕੰਮ ਨਹੀਂ ਹੈਗਾ। ਜਿਵੇਂ ਆਪਾਂ ਖੇਤੀਬਾੜੀ ਕਰਦੇ ਹਾਂ, ਖੇਤੀਬਾੜੀ 'ਚ ਮੇਰਾ ਹਰ ਇੱਕ ਭਰਾ ਦੇਖੋ, ਇੱਕ ਡਾਕਟਰ ਸਾਹਿਬ ਹੁੰਦੇ ਨੇ ਜਿਹੜੇ ਕਿਤਾਬੀ ਪੜ੍ਹ ਕੇ ਲੱਗਦੇ ਨੇ, ਇੱਕ ਆਪਣਾ ਖੇਤੀਬਾੜੀ ਦੇ ਹੱਥੀਂ ਤਜਰਬਾ ਹੁੰਦਾ ਗਾ। ਆਪਾਂ ਉਦੋਂ ਜਾਣੀ ਵਧੀਆ ਕੰਮ ਕਰ ਸਕਦੇ ਹੁੰਦੇ ਹਾਂ, ਆਪਾਂ ਨੂੰ ਨੌਲੇਜ ਉਦੋਂ ਜ਼ਿਆਦਾ ਹੁੰਦੀ ਆ ਵੀ ਕਿਹੜੇ ਟਾਈਮ ਤੇ ਕੀ ਪਾਉਣਾ, ਕਿਹੜੇ ਟਾਈਮ ਤੇ ਕੀ। ਇਹੀ ਗੱਲ ਜਾਨਵਰਾਂ ਦੀ ਆ ਭਰਾਵੋ, ਜੇ ਆਪਾਂ ਬਰੀਡ ਤੇ ਕੰਮ ਕਰਾਂਗੇ, ਇਹ ਨਾ ਸੋਚੋ ਵੀ ਆਪਾਂ ਕੋਈ ਵੀਹ ਲੀਟਰ ਵਾਲੀ ਮੱਝ ਤੋਂ ਸਟਾਰਟ ਕਰਨਾ ਜਾਂ ਅਠਾਰਾਂ ਵਾਲੀ ਤੋਂ ਕਰਨਾ। ਸਾਰਿਆਂ ਨਾਲੋਂ ਪਹਿਲਾਂ ਚਾਹੇ ਆਪਣੇ ਲਵੇ ਘਰੇ ਦਸ ਲੀਟਰ ਵਾਲੀਆਂ ਨੇ, ਬਾਰਾਂ ਲੀਟਰ ਵਾਲੀਆਂ ਨੇ, ਆਪਾਂ ਉਹ ਤੋਂ ਵਧੀਆ ਬਰੀਡ ਤਿਆਰ ਕਰ ਸਕਦੇ ਹਾਂ ਭਰਾਵੋ। ਆਪਣੇ ਲਵੇ ਵੀ ਪਹਿਲਾਂ ਘਰੇ ਮੈਨੂੰ ਲੱਗਦਾ ਨੌ ਦਸ ਦੇ ਵਿੱਚ ਦਸ ਕੁ ਗਿਆਰਾਂ ਕੁ ਕਿਲੋ ਵਾਲੀਆਂ ਮੱਝਾਂ ਦੀਆਂ ਬਾਈ ਜੀ ਤੋਂ ਆਪਾਂ ਮੰਨ ਨੌ ਤੋਂ ਦਸ ਦੇ ਵਿੱਚ ਬਰੀਡ ਤੇ ਕੰਮ ਕਰਿਆ, ਜਾਣੀ ਅੰਗਦ ਦੇਵੀ ਦੀ ਤੇ ਉਹਨਾਂ ਦੀ ਨੌਲੇਜ ਦੇ ਨਾਲ ਚੱਲੇ ਆਪਾਂ। ਚਲੋ ਡਾਕਟਰ ਸਾਹਿਬ ਨੇ ਵਧੀਆ ਮਦਦ ਕੀਤੀ, ਸੀਮਨਾਂ ਤੇ ਉਹਨਾਂ ਨੇ ਕੰਮ ਕਰਾਇਆ ਤੇ ਆਪਾਂ ਤੋਂ ਉਹਨਾਂ ਨੇ ਮੈਨੂੰ ਲੱਗਦਾ ਘੱਟੋ ਘੱਟ ਗਿਆਰਾਂ ਬਾਰਾਂ ਸਾਹਣ ਵੀ ਖਰੀਦੇ ਨੇਗੇ ਤੇ ਆਪਾਂ ਉਹਨਾਂ ਦੇ ਨਾਲ ਨੌ ਤੋਂ ਦਸ ਤੋਂ ਜੁੜੇ ਹੋਏ ਆਂਗੇ। ਤਾਂ ਹੌਲੀ ਹੌਲੀ ਕਰਦੇ ਜਿਵੇਂ ਆਪਣੇ ਲਵੇ ਬਾਰਾਂ ਦੇ ਵਿੱਚ ਪਹਿਲੀਆਂ ਝੋਟਣ ਝੋਟੀਆਂ ਆਈਆਂ ਤਾਂ ਉਹਨਾਂ ਨੇ ਗਿਆਰਾਂ ਤੋਂ ਬਾਰਾਂ ਕਿਲੋ ਦੁੱਧ ਕੱਢਿਆ। ਉਦੋਂ ਚਾਰ ਦੰਦ ਹੋ ਕੇ ਸੂਈਆਂ, ਮੰਨ ਜਿਵੇਂ ਚਾਰ ਕੁ ਸਾਲ ਦੀਆਂ ਕਹਿ ਦਈਏ ਆਪਾਂ, ਤੇ ਸਾਨੂੰ ਕੁਛ ਹੌਸਲਾ ਪਿਆ ਵੀ ਵੀ ਠੀਕ ਆ ਕੁਛ। ਤੇ ਉਸ ਤੋਂ ਬਾਅਦ ਫਿਰ ਇਹ ਕੰਮ ਦੇ ਵਿੱਚ ਥੋੜ੍ਹੇ ਜਿਹੇ ਤਜਰਬੇ ਆਉਣ ਲੱਗ ਗਏ, ਜਦੋਂ ਫੀਡ ਬਾਰੇ ਥੋੜ੍ਹੀ ਜਿਹੀ ਨੌਲੇਜ ਹੋਈ, ਫਿਰ ਫੀਡ ਦੇ ਨਾਲ ਕੰਮ ਲੱਗੇ ਕਰਨ, ਤਾਂ ਜਾਣੀ ਐਂ ਹੋਇਆ ਵੀ ਖੇਤੀਬਾੜੀ ਦੇ ਨਾਲ ਇਹ ਕੁੱਲ ਮਿਲਾ ਕੇ ਧੰਦਾ ਠੀਕ ਸੀਗਾ। ਜਾਣੀ ਹੁਣ ਖੇਤੀਬਾੜੀ ਵਾਲਾ ਧੰਦਾ ਦੇਖ ਲਓ ਭਰਾ, ਆਪਾਂ ਨੂੰ ਛੇ ਮਹੀਨਿਆਂ ਬਾਅਦ ਆਮਦਨ ਆਉਣੀ ਹੈਗੀ। ਛੇ ਮਹੀਨੇ ਆਪਾਂ ਉਹ 'ਤੇ ਮਿਹਨਤ ਕਰੀ ਜਾਂਦੇ ਹਾਂ, ਉਸ ਤੋਂ ਬਾਅਦ ਰੱਬ ਦੇ ਹੱਥ ਹੁੰਦਾ ਗਾ ਵੀ ਉਹਨੇ ਚੰਗਾ ਦੇਣਾ ਜਾਂ ਮਾੜਾ ਦੇਣਾ। ਇਹ ਆਪਣਾ ਦੇਖੋ ਦਸੀ ਦੇ ਉੱਤੇ ਹੀ ਹਰ ਇੱਕ ਦੇ ਘਰੇ ਆਪਦਾ ਜਿੰਨੇ ਕੁ ਖਰਚੇ ਹੁੰਦੇ ਨੇ ਉਹਨੂੰ ਚਲਾਉਣ ਖਾਤਰ ਆਪਾਂ ਨੂੰ ਦਸੀ ਤੇ ਪੈਸੇ ਮਿਲ ਜਾਂਦੇ ਨੇ, ਆਪਣਾ ਜਵਾਕ ਵੀ ਪੜ੍ਹਾ ਸਕਦੇ ਹਾਂ ਤੇ ਆਪਦੇ ਆਪਾਂ ਜਿੰਨੇ ਕੁ ਘਰ ਦੇ ਚਾਰ ਜੀਆਂ ਦੇ ਵਿੱਚ ਖਰਚਾ ਚਲਾਉਣਾ ਹੁੰਦਾ ਆਪਾਂ ਉਹ ਵੀ ਚਲਾ ਸਕਦੇ ਆਂਗੇ। ਕੁੱਲ ਮਿਲਾ ਕੇ ਧੰਦਾ ਬਾਈ ਬਹੁਤ ਵਧੀਆ, ਤੇ ਪਰ ਇੱਕ ਬਰੀਡ ਤੇ ਕੰਮ ਕਰੋ। ਇੱਕ ਜਿਹੜੇ ਫੀਡ ਨੇ ਬਾਈ, ਬਾਹਲੀਆਂ ਫੀਡਾਂ ਦੇ ਵਿੱਚ ਮੈਂ ਤੁਹਾਨੂੰ ਸਿੱਧਾ ਹੀ ਦੱਸ ਦਾਂਗਾ, ਆਪਾਂ ਦੇਸੀ ਪਾਉਣੇ ਆ ਫੀਡ ਜਿੰਨੀ ਪਾਉਣੇ ਆ ਫੀਡ ਚੰਗੀ, ਤੇ ਇਹ ਨਹੀਂ ਹੈਗਾ ਵੀ ਆਪਾਂ ਮੁੱਲ ਦੀਆਂ 'ਚ ਦੇਖੋ ਆਪਾਂ ਕੁਛ ਨਹੀਂ ਕਹਿੰਦੇ ਵੀ ਕੋਈ ਜ਼ਿਆਦੇ ਉਹ 'ਚੋਂ ਕੁਛ ਕੱਢ ਲਾਂਗੇ, ਦੇਸੀ ਫੰਡਾ ਹੀ ਆ ਵੀ ਪੰਤਾਲੀ ਪਰਸੈਂਟ ਅਨਾਜ ਲੈ ਲਓ ਜੀ, ਕੋਈ ਲੈ ਲਓ ਮੌਕੇ ਦੇ, ਤੇ ਪੈਂਤੀ ਪਰਸੈਂਟ ਖਲਾਂ ਲੈ ਲਓ ਜੀ, ਜਿਹੜੀਆਂ ਮਰਜ਼ੀ ਮਿਲ ਜਾਣ, ਸੋਇਆ ਦੀ ਮਿਲ ਜੇ, ਬੜੇਵਿਆਂ ਦੀ ਮਿਲ ਜੇ, ਸਰ੍ਹੋਂ ਦੀ ਮਿਲ ਜੇ, ਸਾਰਿਆਂ ਨਾਲੋਂ ਵਧੀਆ ਬਾਈ। ਉਦੋਂ ਬਾਅਦ ਇਹ 'ਚ ਵੀਹ ਤੋਂ ਬਾਈ ਪਰਸੈਂਟ ਆਪਾਂ ਚੋਕਰ ਪਾਉਣੇ ਹੁੰਦੇ ਨੇ। ਛਿਲਕਾ ਮਿਲ ਜੇ, ਚਾਹੇ ਚੂਰੀ ਮਿਲ ਜੇ, ਚਾਹੇ ਆਪਣਾ ਛਿਲਕਾ, ਚਾਹੇ ਆਪਣਾ ਚੋਕਰ, ਤੇ ਚਾਹੇ ਆਪਾਂ ਕੋਈ ਚੂਰੀ ਮਿਲ ਸੋਇਆ ਦੀ ਪਾ ਲਓ, ਕੋਈ ਵੀ ਆਪਾਂ ਚਾਰ ਪੰਜ ਆਈਟਮਾਂ ਲਿਆ ਕੇ ਪਾ ਸਕਦੇ ਹਾਂ ਜਿਹੜੀਆਂ ਸਸਤੀਆਂ ਪੈਂਦੀਆਂ ਨੇ। ਦੇਖੋ ਦੁੱਧ ਦਾ ਆਪਣਾ ਬਰੀਡ ਨੇ ਕੱਢਣਾ ਹੈਗਾ, ਫੀਡ ਨੇ ਦੁੱਧ ਨਹੀਂ ਕੱਢਣਾ ਹੈਗਾ। ਫਰੀ ਫੀਡ ਦਾ ਵੱਧ ਤੋਂ ਵੱਧ ਇੰਨਾ ਕੁ ਹੋ ਸਕਦਾ ਵੀ ਆਪਣਾ ਜਾਨਵਰ ਚੰਗਾ, ਜੇ ਆਪਾਂ ਉਹਨੂੰ ਅੱਠ ਨੌ ਕਿਲੋ ਪਾਵਾਂਗੇ ਤਾਂ ਪੰਦਰਾਂ ਸੋਲਾਂ ਕਿਲੋ ਦੁੱਧ ਕਢਾ ਸਕਦੀ ਆ। ਜਿਹੜੀ ਅੱਠ ਲੀਟਰ ਦੁੱਧ ਵਾਲੀ ਆ, ਜੇ ਆਪਾਂ ਉਹਨੂੰ ਸੋਲਾਂ ਕਿਲੋ ਖੜਵਾ ਦਾਂਗੇ, ਵੱਧ ਤੋਂ ਨੌ ਕਿਲੋ ਕਰ ਜੂ ਬਾਈ, ਪਰ ਉਹਨੇ ਦਸ ਕਿਲੋ ਨਹੀਂ ਕਰਨਾ, ਉਹਨੂੰ ਆਪਾਂ ਨੂੰ ਘਾਟੇ ਦਾ ਸੌਦਾ ਬਾਈ। ਤੇ ਕੁੱਲ ਮਿਲਾ ਕੇ ਇੱਕ ਉਸ ਤੋਂ ਬਾਅਦ ਦਵਾਈ ਬੂਟਿਆਂ ਦਾ ਰੋਲ ਦੇਖੋ ਭਰਾ, ਜਿਹੜੇ ਅੱਗੇ ਧੰਦੇ ਥੇ, ਆਪਣੇ ਆਪਣੇ ਬਜ਼ੁਰਗ ਕਹਿੰਦੇ ਸੀਗੇ ਵੀ ਅੱਗੇ ਬਜ਼ੁਰਗ ਜਿਹੜਾ ਆਪਾਂ ਦਵਾਈ ਬੂਟੀ ਪਾਉਂਦੇ ਸੀਗੇ ਜਾਂ ਕੋਈ ਮਿਨਰਲ ਪਾਉਂਦੇ ਸੀਗੇ। ਅੱਗੇ ਦੇਖੋ ਸਾਰੇ ਸਿਆਣੇ ਬੰਦੇ ਬੈਠੇ ਨੇ ਜੀ, ਜਿਹੜੇ ਬੰਦਿਆਂ ਦੇ ਚਾਲੀ ਪੰਜਾਹ ਸਾਲ ਦੇ ਤਜਰਬੇ ਨੇ। ਅੱਗੇ ਹਰ ਇੱਕ ਦੇ ਖੇਤਾਂ 'ਚ ਕੱਸੀ ਦੇ ਪਾਣੀ ਲੱਗਦੇ ਤੇ ਜੀ, ਹਰ ਇੱਕ ਦੇ ਖੇਤ ਜੜੀ ਬੂਟੀਆਂ, ਕੋਈ ਬੂਟੀ ਹੋ ਗਈ, ਕੋਈ ਛੰਡਵੇਂ ਵਾਹਣ ਹੁੰਦੇ, ਬਾਰਿਸ਼ ਦੇ ਪਾਣੀਆਂ ਦੇ ਨਾਲ ਫਸਲ ਤਿਆਰ ਹੁੰਦੀ, ਜਿਵੇਂ ਚਰੀ ਟਾਂਡਾ ਲਾ ਲਓ, ਬਰਸੀਨ ਪੱਪਾ ਕੁਛ ਵੀ ਲਾ ਲਓ, ਹਜ਼ਾਰ ਤਰੀਆਂ ਦੀ ਉਹਦੇ ਬੂਟੀ ਹੁੰਦੀ, ਉਹਦੇ ਵਿੱਚੋਂ ਸਾਰੇ ਜਿੰਨੇ ਕੁ ਤੱਤ ਘਾਟਾਂ ਪੂਰੀਆਂ ਹੁੰਦੀਆਂ ਸੀਆਂ ਤਾਂ ਉਹਦੇ ਆਪਣੇ ਹਰ ਇੱਕ ਬੰਦੇ ਨੂੰ ਜੋ ਆਪਣੇ ਜਾਨਵਰ ਤੇ ਪੂਰੀਆਂ ਹੋ ਜਾਂਦੀਆਂ ਤੀਆਂ। ਜੋ ਅੱਜ ਦਾ ਯੁੱਗ ਹੈਗਾ, ਅੱਜ ਦੇਖੋ ਆਪਾਂ ਹਰ ਇੱਕ ਰਾਉਂਡ ਅਪ ਕਰਕੇ, ਕੋਈ ਗੁੱਲੀ ਡੰਡੇ ਵਾਲੀ ਕਰਕੇ, ਕੋਈ ਵੀ ਯਾਨੀ ਸਪਰੇਅ ਕਰਕੇ, ਆਪਣੇ ਇਕੱਲੀ ਜੇ ਚਰੀ ਬੀਜਤੀ ਤਾਂ ਚਰੀ ਦੇ ਟਾਂਡੇ ਹੁੰਦੇ ਆ, ਜੇ ਬਰਸੀਨ ਬੀਜਤਾ ਤਾਂ ਬਰਸੀਨ ਹੀ ਹੁੰਦਾ, ਕੋਈ ਲਵੇ ਵੱਟ ਤੇ ਵੀ ਨਹੀਂ ਮੰਨ ਕੋਈ ਬੂਟੀ ਮਿਲਦੀ। ਤਾਂ ਫਿਰ ਅੱਜ ਕੱਲ੍ਹ ਆਪਾਂ ਨੂੰ ਉਹਦਾ ਸਹਾਰਾ ਬਾਈ ਲੈਣਾ ਪੈਂਦਾ। ਇੱਕ ਤਾਂ ਭਰਾ ਜੋ ਆਪਣਾ ਪਸ਼ੂ ਦਸ ਕੁ ਲੀਟਰ ਦੁੱਧ ਤੇ ਚੱਲਦਾ ਤਾਂ ਉਹਨੂੰ ਪੰਜਾਹ ਗ੍ਰਾਮ ਮਿਨਰਲ ਜ਼ਰੂਰ ਪਾਓ, ਚਾਲੀ ਤੋਂ ਪੰਜਾਹ ਗ੍ਰਾਮ ਨੂਣ ਪਾਓ ਬਾਈ ਡੇਲੀ ਦਾ, ਤੇ ਮੰਨ ਘੱਟੋ ਘੱਟ ਸੌ ਗ੍ਰਾਮ, ਅੱਸੀ ਗ੍ਰਾਮ ਤੋਂ ਲੈ ਕੇ ਸੌ ਗ੍ਰਾਮ ਆਪਣਾ ਲੈਵਿਸਟ ਜਾਂ ਮਿੱਠਾ ਸੋਡਾ ਇਹ ਜ਼ਰੂਰ ਪਾਓ। ਜੇ ਆਪਣਾ ਪਸ਼ੂ ਬਾਰਾਂ ਤੇਰਾਂ ਕਿਲੋ ਦੁੱਧ ਕੱਢਦਾ ਬਾਈ ਤਾਂ ਉਹਨੂੰ ਲੈ ਲੀ ਆਪਣਾ ਜੋ ਲੀਵਰ ਟੋਨਿਕ ਕਹਿ ਦਿੰਦੇ ਆ, ਉਹ ਪੰਜਾਹ ਗ੍ਰਾਮ ਤੋਂ ਲੈ ਕੇ ਸੌ ਗ੍ਰਾਮ ਬਈ ਜ਼ਰੂਰੀ ਆ। ਜੇ ਆਪਾਂ ਪਸ਼ੂ ਦਾ ਲੰਬਾ ਚਿਰ ਦੁੱਧ ਲੈਣਾ, ਜੇ ਆਪਾਂ ਇਹਨਾਂ ਦਾ ਕੁੱਲ ਮਿਲਾ ਕੇ ਸਾਰੀਆਂ ਚੀਜ਼ਾਂ ਜਿੰਨੀਆਂ ਦੱਸੀਆਂ ਨੇ, ਇਹ ਪੰਜਾਹ ਕੁ ਰੁਪਈਆਂ ਦਾ ਦਿਨ ਦਾ ਖਰਚਾ ਹੈ ਨਹੀਂ ਬਾਈ। ਤੇ ਜੇ ਆਪਣਾ ਪਸ਼ੂ ਮੰਨ ਪੀਕ ਲੈਵਲ ਤੇ, ਨਾਲੇ ਇਹਦੇ ਨਾਲ ਆਪਣਾ ਪਸ਼ੂ ਗੱਭਣ ਟਾਈਮ ਤੇ ਹੋ ਜਾਂਦਾ। ਹੁਣ ਆਪਣੇ ਪਸ਼ੂ ਨੇ ਜੀ ਮੰਨ ਸਤਾਰਾਂ ਅਠਾਰਾਂ ਮਹੀਨਿਆਂ ਦੀ, ਅਠਾਰਾਂ ਮਹੀਨਿਆਂ ਦੀ ਝੋਟੀ ਗੱਭਣ ਹੋ ਜਾਂਦੀ ਆ ਖੀਰੀਆਂ ਦੇ ਵਿੱਚ, ਤਕਰੀਬਨ ਮੇਰੇ ਹਿਸਾਬ 'ਚ ਦੋ ਦੰਦ ਹੋ ਕੇ ਤੀਹ ਕੁ ਮਹੀਨਿਆਂ ਦੇ ਲਵੇ ਲਾਉਣੇ ਆਪਣੇ ਜਾਨਵਰ ਸੂ ਪਾਉਂਦੇ ਨੇ ਜੀ। ਤੇ ਵਧੀਆ ਦੁੱਧ ਕੱਢਦੇ ਨੇ, ਆਪਣੇ ਲਵੇ ਚੌਦਾਂ ਲੀਟਰ ਤੋਂ ਲੈ ਕੇ ਬਾਈ ਲੀਟਰ ਤੱਕ ਦੀਆਂ ਮੱਝਾਂ ਨੇ ਜੀ ਘਰੇ। ਤੇ ਆਪਾਂ ਸਟਾਰਟ ਕਰਿਆ ਤੀ ਸੱਤ ਕੁ ਪਸ਼ੂ ਘਰ ਦੇ ਸੀਗੇ, ਤੇ ਹੌਲੀ ਹੌਲੀ ਇੱਕ ਦੋ ਦੋ ਕਰਦੇ ਕਰਦਿਆਂ ਨੇ ਪੰਜ ਸੱਤ ਲੈਤੇ, ਤੇ ਬਾਰਾਂ ਤੇਰਾਂ ਤੋਂ ਸਟਾਰਟ ਕਰਿਆ ਸੀ ਜੀ, ਤੇ ਪਸ਼ੂਆਂ ਤੋਂ ਮੰਨ ਗਿਆਰਾਂ ਬਾਰਾਂ ਤੋਂ, ਤੇ ਅੱਜ ਘੱਟੋ ਘੱਟ ਮੇਲਾ ਸੌ ਦੇ ਲਾਗੇ ਭਾਗੇ ਤਾਂ ਮੈਂ ਸੇਲ ਕਰ ਦਿੰਦਾ ਹੋਊਗਾ, ਬੰਨ ਜਾਣੀ ਕਰਤੇ ਹੋਣਗੇ। ਆਏ ਸਾਲ ਦੇ ਮੈਂ ਦਸ ਤੋਂ ਬਾਰਾਂ ਪਸ਼ੂ ਸੇਲ ਕਰਦਾ ਜੀ ਵੱਡੇ, ਜਿਹੜੇ ਘੱਟੋ ਘੱਟ ਪੰਦਰਾਂ ਤੋਂ ਸੋਲਾਂ ਲੱਖ ਦੇ ਵਿੱਚ ਸੇਲ ਹੁੰਦੇ ਨੇ। ਉਦੋਂ ਬਾਅਦ ਜੀ ਆਪਣੇ ਕੱਟੇ ਜਾਣੀ ਐਂ ਲਾ ਲਓ ਵੀ ਜਿੰਨੇ ਕੀ ਵੀ ਪੈਦਾ ਹੁੰਦੇ ਨੇ ਸੋਲਾਂ ਸਤਾਰਾਂ, ਜਿਵੇਂ ਸੋਲਾਂ ਸਤਾਰਾਂ ਕੱਟੀਆਂ ਹੋ ਗਈਆਂ, ਜੇ ਪੈਂਤੀ ਚਾਲੀ ਪਸ਼ੂ ਜਵਾਕ ਨੇ ਤਾਂ ਮੰਨ ਕੋਈ ਤੀਹ ਪੈਂਤੀ ਹਜ਼ਾਰ ਤੋਂ ਆਪਣਾ ਕੱਟਾ ਘੱਟ ਨਹੀਂ ਆਪਾਂ ਕਿਸੇ ਦੇ ਦਿੱਤਾ, ਜਿੰਨਾ ਕੁ ਦੁੱਧ ਦਾ ਆਪਣਾ ਖਰਚਾ ਆਉਂਦਾ ਮੋੜ ਕੇ ਜਾਂਦੇ ਨੇ। ਤਕਰੀਬਨ ਘੱਟੋ ਘੱਟ ਬਈ ਜੇ ਆਪਾਂ ਖੇਤੀ ਦੇ ਚਲੋ ਠੇਕੇ ਤੇ ਹੁਣ ਭਰਾ ਸਾਰੇ ਦੇਣ ਵਾਲੇ ਵੀ ਨੇ, ਲੈਣ ਵਾਲੇ ਵੀ ਨੇ, ਪਰ ਮੈਂ ਜੇ ਬੰਦਾ ਸੋਚ ਕੇ ਦੇਖੇ ਜਾਣੀ ਖੇਤੀ 'ਚ ਵਾਹਣ ਇੱਕ ਪੰਜ ਕਿੱਲਿਆਂ ਦੀ ਆਮਦਨ ਜੋੜ ਕੇ ਦੇਖ ਲਓ, ਇੱਕ ਪਾਸੇ ਇਹਦੀ ਜੋੜ ਕੇ ਦੇਖ ਲਓ। ਆਪਾਂ ਨੂੰ ਉਸ ਤੋਂ ਬਾਅਦ ਦੇਖੋ ਵੀ ਜੇ ਆਪਾਂ ਮੰਨ ਸੱਤਰ ਅੱਸੀ ਹਜ਼ਾਰ ਰੁਪਇਆ ਠੇਕੇ ਤੇ ਵਾਹਣ ਲੈ ਲਿਆ, ਮੰਨ ਅੱਸੀ ਹਜ਼ਾਰ ਤਾਂ ਮਾਮੂਲੀ ਗੱਲ ਹੈਗੀ, ਆਪਣੇ ਹਰ ਇੱਕ ਦਾ ਠੇਕਾ ਚੱਲਦਾ ਹੈਗਾ। ਤੇ ਇੱਕ ਜੇ ਆਪਾਂ ਨੱਬੇ ਹਜ਼ਾਰ ਦੀ ਜਾਂ ਲੱਖ ਦੀ ਮੱਝ ਲੈ ਲਈ, ਉਹਨੇ ਕਦੇ ਉਹ ਦੁੱਧ ਹੀ ਪਾ ਗਈ, ਚਲੋ ਆਪਦੇ ਆਪਾਂ ਨੂੰ ਜਮ੍ਹਾਂ ਹੀ ਨਾ ਬਚਾਇਆ ਉਹਨੇ, ਅੱਸੀ ਨੱਬੇ ਹਜ਼ਾਰ ਦਾ ਦੁੱਧ ਵੀ ਪਾਊ, ਇਹੋ ਜਿਹੀ ਗੱਲ ਨਹੀਂ ਜੇ ਬਾਰਾਂ ਤੇਰਾਂ ਲੀਟਰ ਵਾਲੀ ਹੋਊਗੀ। ਜੇ ਆਪਾਂ ਨੂੰ ਉਹ ਇੱਕ ਕੱਟੀ ਛੱਡ ਗਈ ਤੀਹ ਪੈਂਤੀ ਹਜ਼ਾਰ ਦੀ, ਆਪਣੇ ਲਵੇ ਉਹ ਆਪ ਰਹਿ ਗਈ, ਮੰਨੋ ਗਾਹਾਂ ਵਾਸਤੇ ਵੀ ਦੇਖ ਲਓ ਵੀ ਉਹ 'ਚ ਆਮਦਨ ਆ, ਜਾਂ ਜਿਹੜਾ ਆਪਾਂ ਉੱਧਰੋਂ ਅੱਸੀ ਹਜ਼ਾਰ ਦਾ ਵਾਹਣ ਲਈ ਠੀਕ ਇੱਕ ਏਕੜ ਵਾਹਣ ਠੇਕੇ ਦੇ ਲੈਤਾ ਸੀਗਾ, ਉਹਦੇ ਵਿੱਚੋਂ ਦਸ ਬਾਰਾਂ ਹਜ਼ਾਰ ਰੁਪਈਆ ਬਚਾ ਕੇ ਆਮਦਨ। ਇਹ ਪਰ ਗੱਲ ਇਹ ਆ ਵੀ ਚਲੋ ਜਿਹੜੇ ਦੇਣ ਵਾਲੇ ਉਹ ਵੀ ਆਪਣੇ ਭਰਾ ਨੇ, ਜਿਹੜੇ ਲੈਣ ਵਾਲੇ ਉਹ ਵੀ ਆਪਣੇ ਭਰਾ ਨੇ। ਤੇ ਪਰ ਕੁੱਲ ਮਿਲਾ ਕੇ ਇਹ ਧੰਦੇ ਦੇ ਨਾਲ ਜੇ ਆਪਾਂ ਜੁੜਾਂਗੇ ਭਰਾ, ਤਾਂ ਜਿਹੜਾ ਮੂਹਰੇ ਆਉਣ ਵਾਲਾ ਸਮਾਂ ਗਾ, ਦੇਖੋ ਇਹੋ ਜਿਹਾ ਸਮਾਂ ਆ ਜਿਹੜਾ ਝੋਨਾ ਝੋਨਾ ਦੇਖੋ ਇਹ ਤਾਂ ਪੰਜ ਸੱਤ ਸਾਲਾਂ 'ਚ ਖਤਮ ਹੀ ਆ, ਪੰਜ ਸੱਤ ਸਾਲ ਬਾਹਲੇ ਨੇ, ਫਿਰ ਦੋ ਚਾਰ ਸਾਲ ਦੇ ਵਿੱਚ ਹੀ ਹੱਥ ਖੜੇ ਹੋ ਪਏ ਨੇ ਗੌਰਮੈਂਟ ਦੇ। ਜੇ ਆਪਾਂ ਕੋਈ ਖੇਤੀਬਾੜੀ ਦੇ ਨਾਲ ਜਿੰਨਾ ਕੁ ਧੰਦੇ ਦੇ ਨਾਲ ਕੋਈ ਬਿਜ਼ਨਸ ਹੋਰ ਜੋੜ ਕੇ ਚੱਲ ਪਾਂਗੇ ਤਾਂ ਆਪਾਂ ਭਰਾਵੋ ਕਾਮਯਾਬ ਹੋ ਜਾਂਗੇ, ਤੇ ਨਹੀਂ ਫਿਰ ਆੜ੍ਹਤੀਆਂ ਦਾ ਕੰਮ ਤਾਂ ਚੱਕੀ ਜਾਊ ਜਿੰਨਾ ਚਿਰ ਆਪਣਾ ਇੰਨਾ ਚਿਰ ਆ, ਜਿੰਨਾ ਚਿਰ ਝੋਨੇ ਪੱਪੇ ਹੁੰਦੇ ਨੇ। ਉਦੋਂ ਬਾਅਦ ਉਹਨਾਂ ਨੇ ਵੀ ਆਪਾਂ ਨੂੰ ਕਿੱਥੇ ਪੈਸੇ ਦੇਣੇ ਨੇ। ਬੈਂਕਾਂ ਦਾ ਬਾਈ ਆਪਾਂ ਨੂੰ ਪਹਿਲਾਂ ਨਹੀਂ ਦਿੰਦੀ ਆ, ਉਦੋਂ ਬਾਅਦ ਤਾਂ ਆਪਾਂ ਪਹਿਲਾਂ ਹੀ ਝੋਕ ਰੱਖਦੇ ਹਾਂ ਬੈਂਕਾਂ ਨੂੰ, ਤਾਂ ਮੰਨ ਉਦੋਂ ਸਿਸਟਮ ਵੱਧ ਹੁੰਦੇ ਨਹੀਂ, ਤਿੰਨ ਲੱਖ ਤੋਂ ਵੱਧ ਕੋਈ ਦਿੰਦੇ ਨਹੀਂ ਹੈਗਾ। ਤਾਂ ਕਰਕੇ ਸਾਰੇ ਭਰਾਵਾਂ ਨੂੰ ਕਹਿਣਾ ਭਰਾ, ਕੁੱਲ ਮਿਲਾ ਕੇ ਇਹ ਅਸੀਂ ਵੀ ਆਂਕੜੇ ਕੱਢ ਕੇ ਪਹਿਲਾਂ ਦੇਖਿਆ, ਹੁਣ ਆਪਾਂ ਚਾਲੀ ਕਿੱਲਿਆਂ ਦੀ ਖੇਤੀ ਕਰਦੇ ਹਾਂ ਭਰਾ, ਤੇ ਕੁੱਲ ਮਿਲਾ ਕੇ ਮੇਰੇ ਲਵੇ ਸੱਤਰ ਤੋਂ ਅੱਸੀ ਪਸ਼ੂ ਨੇ, ਜਾਣੀ ਮੈਂ ਉਦੋਂ ਆਮਦਨ ਮੂਹਰੇ ਪਾਉਣਾ ਬਾਈ ਸਾਲ ਦੀ। ਆਪਣਾ ਪਿੰਡ ਬਾਈ ਉਪਲੀ ਆ, ਜ਼ਿਲ੍ਹਾ ਬਰਨਾਲਾ, ਧਨੌਲੇ ਮੰਡੀ ਦੇ ਲਵੇ ਆ। ਜੇ ਕਿਸੇ ਵੀ ਭਰਾ ਨੇ ਆਪਣੇ ਫਾਰਮ ਤੇ ਆ ਕੇ ਦੇਖਣਾ ਹੋਵੇ ਵੀ ਕਿਵੇਂ ਸਾਂਭ ਸੰਭਾਲ ਆ, ਕੀ ਉਹਨਾਂ ਨੂੰ ਪਾਉਣੇ ਹੋ ਤੇ ਕਿੰਨੀ ਕੁ ਦੇਖਭਾਲ ਕਰਦੇ ਹੋ, ਜਦੋਂ ਮਰਜ਼ੀ ਭਰਾ ਸਾਰਿਆਂ ਲਈ ਦਰਵਾਜ਼ੇ ਖੁੱਲ੍ਹੇ ਨੇ ਬਾਈ। ਪਰ ਕੰਮ 'ਚ ਵੱਧ ਚੜਾ ਕੇ ਇਹ 'ਚ ਵੜੋ, ਇਹੋ ਜਿਹੀ ਗੱਲ ਨਹੀਂ। ਧੰਦਾ ਬਾਈ ਬਹੁਤ ਵਧੀਆ। ਦੇਖੋ ਦੋ ਤਿੰਨ ਕੁ ਸਾਲ ਜਦੋਂ ਆਪਾਂ ਸਟਾਰਟ ਕਰਦੇ ਹਾਂ ਉਦੋਂ ਮਿਹਨਤ ਲੱਗਦੀ ਆ, ਉਦੋਂ ਆਪਾਂ ਨੂੰ ਇਹ ਹੋ ਜਾਂਦਾ ਵੀ ਆਪਾਂ ਗਲਤ ਫਾਨਾ ਲੈ ਲਿਆ ਜੀ, ਪਰ ਹੌਲੀ ਹੌਲੀ ਜਦੋਂ ਤਜਰਬਾ ਆ ਜਾਂਦਾ ਫਿਰ ਇਹੋ ਜਿਹੀ ਗੱਲ ਆ, ਕੋਈ ਵੀ ਐਡਾ ਕਿੱਤਾ ਨਹੀਂ ਹੈਗਾ ਵੀ ਜਿਹੜਾ ਆਪਾਂ ਨੂੰ ਨਫੇ ਵੱਲ ਨਾ ਲੈ ਕੇ ਜਾਂਦਾ ਹੋਵੇ। ਇੰਨੀ ਗੱਲ ਆ ਬਾਈ। ਦੇਖੋ ਪਹਿਲੀ ਵਾਰ ਬੋਲਿਆ, ਇਸ ਤੋਂ ਕਈ ਵਾਰ ਮਾੜੀ ਮੋਟੀ ਇੱਧਰ ਉੱਧਰ ਕਹੇ ਜਾਂਦੇ, ਸਾਰਿਆਂ ਤੋਂ ਮਾਫੀ ਚਾਹੁੰਦੇ ਆ। ਸਾਰਿਆਂ ਦੇ ਸਤਿ ਸ੍ਰੀ ਅਕਾਲ ਬਾਈ।